ਘਰ ਦੇ ਵਿੱਚ ਰੱਖਿਆ ਹੋਇਆ ਸੀ ਵਿਆਹ ਤੇ ਪਰਿਵਾਰ ਵਾਲੇ ਵਿਆਹ ਦਾ ਕਾਰਡ ਵੰਡਣ ਗਏ ਹੋਏ ਸੀ, ਤਾਂ ਪਿੱਛੋਂ ਅਚਾਨਕ ਘਰ ਦੇ ਵਿੱਚ ਕੁਝ ਅਜਿਹਾ ਵਾਪਰ ਗਿਆ ਤੇ ਜਦੋਂ ਘਰ ਦੀਆਂ ਅਜਿਹੀਆਂ ਤਸਵੀਰਾਂ ਦੇਖੀਆਂ ਤਾਂ ਪੂਰੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜੇਕਰ ਤੁਹਾਡੇ ਵੀ ਘਰ ਦੇ ਵਿੱਚ ਕੋਈ ਵਿਆਹ ਦਾ ਪ੍ਰੋਗਰਾਮ ਰੱਖਿਆ ਹੋਇਆ ਤਾਂ ਇਹ ਖਬਰ ਤੁਹਾਡੇ ਬੇਹੱਦ ਕੰਮ ਦੀ ਰਹਿਣ ਵਾਲੀ ਹੈ, ਕਿਤੇ ਤੁਹਾਡੇ ਘਰ ਵੀ ਕੁਝ ਅਜਿਹਾ ਨਾ ਹੋ ਜਾਵੇ। ਮਾਮਲਾ jalandhar ਦੇ ਨਿਊ ਰਸੀਲਾ ਨਗਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ ਤੇ ਪਰਿਵਾਰਕ ਮੈਂਬਰ ਵਿਆਹ ਦੇ ਕਾਰਡ ਵੰਡਣ ਗਏ ਹੋਏ ਸੀ, ਤਾਂ ਪਿੱਛੋਂ ਚੋਰਾਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਅਲਮਾਰੀਆਂ ਦੇ ਜਿੰਦਰੇ ਤੋੜ ਕੇ ਉਹਨਾਂ ਦੇ ਵੱਲੋਂ ਸੋਨੇ ਦੇ ਗਹਿਣੇ ਤੇ ਘਰ ਦੇ ਵਿੱਚ ਰੱਖੇ ਹੋਏ ਨਗਦੀ ਲੈ ਕੇ ਫਰਾਰ ਹੋ ਗਏ। ਜਿਸ ਦੀ ਜਾਣਕਾਰੀ ਪੀੜਤ ਪਰਿਵਾਰ ਨੇ ਤੇ ਗੁਆਂਢੀਆਂ ਨੇ ਦਿੱਤੀ ਹੈ ਕਿ ਕਿਵੇਂ ਉਹਨਾਂ ਨੂੰ ਪਤਾ ਤੱਕ ਨਹੀਂ ਲੱਗਿਆ ਕਿ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਹੋ ਗਈ ਹੈ ਤੇ ਜਦੋਂ ਤਸਵੀਰਾਂ ਦੇਖੀਆਂ ਉਹਨਾਂ ਦੇ ਹੋਸ਼ ਉੱਡ ਗਏ।
ਬੇਟੇ, ਚੋਰੀ ਹੋ ਗਈ। ਸਾਡੇ ਤਾਂ ਵਿਆਹ, ਇਸ ਤਾਂ ਕਾਟ ਵੰਡਦੇ ਫਿਰਦੇ ਹਾਂ।
ਹਾਂਜੀ।
ਤੇ ਸਾਢੇ ਕੁ ਗਿਆਰਾਂ ਦੇ ਗਿਆਰਾਂ ਸਾਢੇ ਗਿਆਰਾਂ ਦੇ ਦਰਮਿਆਨ ਬੇਟੀ ਮੇਰੇ ਵੱਲ ਗਈ ਹੈ ਉੱਧਰ ਇੱਧਰ ਕੱਪੜੇ ਕੁਪੜੇ ਚੇਂਜ ਕਰਨ ਚੱਕਣ ਆਈ ਸੀ।
ਹਾਂਜੀ
ਮੇਰੀ ਖੁਦ ਦੀ ਬੇਟੀ ਗਈ ਕਾਟ ਵੰਡਣ ਬਠਿੰਡੇ।
ਹਾਂਜੀ।
ਤੇ ਮਗਰੋਂ ਉਸ ਤੋਂ ਬਾਅਦ ਚੋਰੀ ਕਿਹੜੇ ਟਾਈਮ ਹੋਈ ਹੈ, ਕਦੋਂ ਹੋਈ ਹੈ, ਉਹ ਨਹੀਂ ਸਾਨੂੰ ਪਤਾ। ਬੇਟੀ ਹੁਣ ਚਾਰ ਕੁ ਦੇ ਚਾਰ ਸਾਢੇ ਚਾਰ ਦਰਮਿਆਨ ਆਈ ਇੱਧਰ, ਕਹਿੰਦੀ ਮੈਂ ਮਸ਼ੀਨ ਲਗਾ ਕੇ ਕੱਪੜੇ ਧੋ ਲਾਂ ਨਾਨੀ। ਮੈਂ ਕਿਹਾ ਜਾਓ, ਮਗਰੋਂ ਮੈਂ ਆਉਂਦੀ ਹਾਂ।
ਹਾਂਜੀ।
ਇਹ ਇੱਥੇ ਆ ਨੇ ਆਉਂਦਾ ਹੀ ਚੀਕਾਂ ਮਾਰ ਮਾਰ ਕੇ ਫੋਨ ਕਰਨ ਲੱਗ ਗਈ ਵੀ ਇੱਧਰ ਆਓ, ਚੋਰੀ ਹੋ ਗਈ। ਕਹਿੰਦਾ ਸਾਰੇ ਘਰੇ ਸਮਾਨ ਖਿਲ ਰਿਹਾ ਪਿਆ। ਇੱਕ ਨੁਕਸਾਨ ਹੁਣ ਤੁਸੀਂ ਆਪੇ ਐਸਟੀਮੇਟ ਲਾ ਸਕਦੇ ਹੋ।
ਨੁਕਸਾਨ ਕਿੰਨਾ ਕੁ ਹੋਇਆ ਟੋਟਲ ਜੀ?
ਇੱਕ ਤੋਲੇ ਦੀ ਸਾਡੀ ਪਹਿਲਾਂ ਦੀ ਬਣੀ ਚੇਨ ਪਈ ਸੀ, ਬਾਰਾਂ ਗ੍ਰਾਮ ਦੀ ਚੇਨ ਤੇ ਪੰਜ ਗ੍ਰਾਮ ਦੀ ਮੁੰਦਰੀ, ਚਾਰ ਗ੍ਰਾਮ ਦੇ ਟੋਪਸ, ਇੱਕ ਨੱਥ ਤੇ ਪੱਚੀ ਹਜ਼ਾਰ ਨਗਦ।
ਅੱਛਾ ਜੀ। ਠੀਕ ਠੀਕ ਹੈ ਜੀ। ਹੂੰ ਹੂੰ
ਹੁਣ ਦੇਖ ਰਹੀ, ਹੁਣ ਅਸੀਂ ਤਾਂ ਹੁਣ ਦੇਖ ਰਹੇ ਹਾਂ, ਹੋਰ ਪਾਸੇ ਦੇਖਿਆ ਤੇ ਚਾਂਦੀ ਦੀ ਚੇਨ ਵੀ ਨਹੀਂ ਹੈਗੀ ਤੇ ਪੰਜੇਬਾਂ ਵੀ ਨਹੀਂ ਹੈਗੀਆਂ।
ਵਿਆਹ ਕਿੰਨੀ ਤਰੀਕ ਨੂੰ ਜੀ? ਵਿਆਹ ਕਦੋਂ ਜੀ?
ਇੱਕੀ ਦਾ ਵਿਆਹ ਹੈ ਸਾਡੀ ਕੁੜੀ ਦਾ।
ਆਹ ਵਾਲੀ ਇੱਕੀ ਨੂੰ ਜੀ?
ਹਾਂਜੀ, ਇੱਕੀ ਮਾਰਚ ਦਾ ਵਿਆਹ,
ਆ ਇੱਕੀ ਨੂੰ।
ਕੁੜੀ ਕੁ- ਗੁੜੀਆ ਦਾ ਵਿਆਹ ਜੀ?
ਗੁੜੀਆ ਦਾ, ਦੋਹਤੀ ਦਾ ਹੀ ਵਿਆਹ ਹੈ।
ਆਹ ਕੀ ਕਿਹੜੀ ਜਗ੍ਹਾ ਪੈਂਦੀ ਹੈ? ਆਪਣਾ ਕਿਹੜਾ ਏਰੀਆ ਕਿਹੜਾ ਪੈਂਦਾ, ਮੁਹੱਲਾ ਕਿਹੜਾ ਪੈਂਦਾ?
ਇਹ ਨਿਊ ਰਸੀਲਾ ਨਗਰ।
ਉੱਥੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਸਾਨੂੰ ਚੋਰੀ ਦੀ ਘਟਨਾ ਦੀ ਸੂਚਨਾ ਮਿਲੀ ਸੀ, ਮੌਕੇ ਤੇ ਪਹੁੰਚੇ ਹਾਂ ਤੇ ਮਾਮਲੇ ਦੀ ਜਾਂਚ ਕਰ ਰਹੇ ਹਾਂ।
ਹਾਂਜੀ, ਕਾਰਵਾਈ ਕਾਰਵਾਈ ਅਸੀਂ ਜਿਹੜੀ ਕੰਪਲੇਂਟ ਲੈ ਲਈ ਆ।
ਗੁਆਂਢੀਆਂ ਨੂੰ
ਹੂੰ
ਹਾਂਜੀ।
ਇਹਨਾਂ ਦੇ ਘਰ ਦੇ ਵਿੱਚ ਇੱਕੀ ਤਿੰਨ ਦਾ ਵਿਆਹ ਹੈਗਾ ਲ- ਲੜਕੀ ਦਾ,
ਖੜਕਾ ਵੀ ਨਹੀਂ ਹੋਇਆ, ਕੋਈ ਦੱਸਿਆ ਨਹੀਂ। ਦੇਖੋ, ਭਾਵੇਂ ਸੱਬਲ ਪਾ ਕੇ ਤੋੜਿਆ ਜੋ
ਹਾਂਜੀ।
ਇਹਨਾਂ ਦੀ ਲੜਕੀ ਦਾ।
ਮਰਜ਼ੀ।
ਹਾਂਜੀ।
ਇਹ ਵਿਆਹ ਦੇ ਕਾਰਡ ਵੰਡਣ ਵਾਸਤੇ ਘਰੋਂ ਬਾਹਰ ਗਏ ਸੀ।
ਹਾਂਜੀ।
ਜਦੋਂ ਇਹਨਾਂ ਦੀ ਲੜਕੀ ਘਰ ਆਈ ਆ ਤੇ ਉਹਨੇ ਆ ਕੇ ਦੇਖਿਆ ਗੇਟ ਦਾ ਤਾਲਾ ਬਾਹਰੋਂ ਟੁੱਟਿਆ ਆ ਤੇ ਅੰਦਰ ਆ ਕੇ ਦੇਖਿਆ ਦਰਵਾਜ਼ੇ ਟੁੱਟੇ ਪਏ ਆ ਤੇ ਅਲਮਾਰੀ ਦੇ ਲੋਕ ਜਿਹੜੇ ਟੁੱਟੇ ਆ।
ਹੂੰ
ਹਾਂਜੀ।
ਸਰ, ਤੁਹਾਨੂੰ ਕਿੱਦਾਂ ਕੰਟਰੋਲ ਤੋਂ ਜਾਣਕਾਰੀ ਮਿਲੀ ਸੀ?
ਤਾਂ
ਨਹੀਂ, ਸਾਨੂੰ ਇਹਨਾਂ ਨੇ ਇੱਥੋਂ ਇਨਫੋਰਮ ਦਿੱਤੀ ਮੁਹੱਲੇ ਚੋਂ।
ਠੀਕ ਹੈ ਜੀ।
ਤੁਹਾਨੂੰ ਫੋਨ ਕਰਿਆ ਉਹਨਾਂ ਨੇ?
ਹਾਂ, ਇਹਨਾਂ ਨੇ ਫੋਨ ਕੀਤਾ।
ਹਾਂਜੀ।
ਕਿਹੜੀ ਜਗ੍ਹਾ ਹੋਈ ਚੋਰੀ ਸਰ, ਵਾਰਦਾਤ ਹੋਈ ਜਿਹੜੀ? ਕਿਹੜਾ ਏਰੀਆ ਜਿੱਥੇ ਹੋਈ?
ਇਹ ਰਸੀਲਾ ਨਗਰ, ਨਿਊ ਰਸੀਲਾ ਨਗਰ।
ਥਾਣਾ ਕਿਹੜਾ ਪੈਂਦਾ ਨੂੰ ਸਰ?
ਇਹ ਥਾਣਾ ਡਿਵੀਜ਼ਨ ਨੰਬਰ ਪੰਜ।
ਖੈਰ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲੁਟੇਰੇ ਤੇ ਚੋਰ ਇੰਨੇ ਬੇਖੌਫ ਹੋ ਗਏ ਨੇ ਕਿ ਚਿੱਟੇ ਦਿਨ ਉਹਨਾਂ ਦੇ ਵੱਲੋਂ ਬੇਖੌਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।